ਇਹਦੇ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਵਾ, ਇਹਨੂੰ ਨਾ ਕੱਦੂਕਸ ਕਰਕੇ ਰੱਖ ਲਿਆ ਆਪਾਂ 200 ਗ੍ਰਾਮ, ਆਪਾਂ ਮੱਕੀ ਦੇ ਦਾਣੇ ਵੀ ਕਹਿ ਦਿੰਦੇ। ਇਹ ਤੁਹਾਨੂੰ ਕਿਸੇ ਵੀ ਸਟੋਰ ਦਾ, ਤੁਸੀਂ ਇਹਨੂੰ ਭੁੰਨ ਲੈਣਾ ਹਲਕਾ ਹਲਕਾ। ਹਾਂਜੀ, ਜੇ ਤੁਸੀਂ ਆਪਣਾ ਬੋਡੀ weight ਘਟਾਉਣ ਬਾਰੇ ਸੋਚ ਰਹੇ ਹੋ ਜਾਂ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ, ਪਰ ਤੁਸੀਂ ਸੋਚਦੇ ਪਏ ਹੋ ਵੀ ਯਾਰ ਅਸੀਂ ਇਹੋ ਜਿਹੀ ਕਿਹੜੀ ਚੀਜ਼ ਖਾਈਏ ਵੀ ਜਿਹਦੇ ਨਾਲ ਇੱਕ ਤਾਂ ਮਤਲਬ ਵੀ ਸਾਡਾ ਢਿੱਡ ਵੀ ਭਰ ਜੇ, ਅਸੀਂ ਰੱਜ ਵੀ ਜਾਈਏ ਤੇ ਜਿਹੜਾ ਸਾਡਾ ਸਵਾਦ ਆ ਉਹ ਵੀ ਪੂਰਾ ਹੋ ਜੇ ਤੇ ਸਾਡਾ ਮਨ ਵੀ ਭਰ ਜੇ ਤੇ ਅਸੀਂ ਖੁਸ਼ ਵੀ ਹੋ ਜਾਈਏ ਤੇ ਸਾਡਾ ਜਿਹੜਾ ਬੋਡੀ weight ਆ ਉਹ ਵੀ ਨਾ ਵਧੇ। ਸੋ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਪਨੀਰ ਦੀ ਭੁਰਜੀ ਬਣਾਉਣੀ ਸਿਖਾਵਾਂਗਾ। ਅਗਰ ਤੁਸੀਂ ਉਹ ਪਨੀਰ ਦੀ ਭੁਰਜੀ ਬਣਾ ਕੇ ਤੁਸੀਂ ਖਾਂਦੇ ਹੋ ਤਾਂ ਤੁਹਾਡਾ ਬੋਡੀ weight ਆ ਜਿਹੜਾ ਬਹੁਤ ਛੇਤੀ ਘਟੇਗਾ, ਕਿਉਂਕਿ ਜਿਹੜੀ ਉਹ ਪਨੀਰ ਦੀ ਭੁਰਜੀ ਆ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਨਾ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗੀ। ਕਿਉਂਕਿ ਪਨੀਰ ਦੀ ਭੁਰਜੀਆਂ ਤੁਸੀਂ ਬਹੁਤ ਸਾਰੀਆਂ ਬਣਦੀਆਂ ਹੋਈਆਂ ਦੇਖੀਆਂ ਹੋਣੀਆਂ, ਤੁਸੀਂ ਢਾਬੇ ਤੇ ਵੀ ਦੇਖੀਆਂ ਹੋਣੀਆਂ, ਤੁਸੀਂ ਆਪਣੇ ਘਰ ਦੇ ਵਿੱਚ ਵੀ ਤੁਸੀਂ ਪਨੀਰ ਦੀ ਭੁਰਜੀ ਤੁਸੀਂ ਬਣਾਉਂਦੇ ਹੋਵੋਗੇ। ਪਰ ਜਿਹੜੀ ਪਨੀਰ ਦੀ ਭੁਰਜੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਵੀ ਤੁਸੀਂ ਪਨੀਰ ਦੀ ਭੁਰਜੀ ਨੂੰ ਇਸ ਤਰ੍ਹਾਂ ਬਣਾਉਣਾ ਆਪਣੇ ਘਰ ਦੇ ਵਿੱਚ, ਉਹ ਤੁਸੀਂ ਉਹ ਪਨੀਰ ਦੀ ਭੁਰਜੀ ਨੂੰ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਬਣਾਉਣਾ ਵਾ। ਤੁਸੀਂ ਉਹ ਪਨੀਰ ਭੁਰਜੀ ਨੂੰ ਬਣਾ ਕੇ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਕਿਸੇ ਵੀ ਟਾਈਮ ਖਾ ਸਕਦੇ ਹੋ। ਅਗਰ ਤੁਸੀਂ ਡਿਨਰ ਦੇ ਵਿੱਚ ਖਾਓਗੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ, ਜਾਂ ਫਿਰ ਤੁਸੀਂ ਲੰਚ ਦੇ ਵਿੱਚ ਵੀ ਤੁਸੀਂ ਖਾ ਸਕਦੇ ਹੋ, ਕਿਉਂਕਿ ਉਹ ਪਨੀਰ ਦੀ ਭੁਰਜੀ ਬਣਾਉਣੀ ਬਹੁਤ ਸੌਖੀ ਆ ਤੇ ਉਹਦੇ ਨਾਲ ਜਿਹੜਾ ਤੁਹਾਡਾ ਬੋਡੀ weight ਆ ਬਹੁਤ ਛੇਤੀ ਘਟਣਾ ਸ਼ੁਰੂ ਹੋਏਗਾ। ਕਿਉਂਕਿ ਜਿਹੜੀ ਉਹ ਪਨੀਰ ਦੀ ਭੁਰਜੀ ਹੋਏਗੀ ਉਹ ਹਾਈ ਪ੍ਰੋਟੀਨ, ਲੋ ਕਾਰਬਸ ਤੇ ਲੋ ਫੈਟ ਵਾਲੀ ਪਨੀਰ ਦੀ ਭੁਰਜੀ ਹੋਏਗੀ। ਸੋ ਉਹਨੂੰ ਕਿਵੇਂ ਬਣਾਉਣਾ ਸੀ ਤੇ ਉਹਦੇ ਵਿੱਚ ਬਣਾਉਣ ਲਈ ਸਾਨੂੰ ਕੀ ਕੀ ਚੀਜ਼ਾਂ ਚਾਹੀਦੀਆਂ ਨੇ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇਹ ਤੁਸੀਂ weight lose diet ਜਿਹੜੀ ਮੀਲ ਤੁਸੀਂ ਬਣਾਉਣੀ ਹੈ, ਇਹਦੇ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਚਾਹੀਦਾ ਵਾ, ਮੈਂ ਹਲਕੀ ਹਲਕੀ ਜਿਹੜੀ ਗਾਜਰ ਆ ਉਹਨੂੰ ਮੈਂ ਬਰੀਕ ਬਰੀਕ ਕੱਟ ਲਿਆ ਤੇ ਸ਼ਿਮਲਾ ਮਿਰਚ ਜਿਹੜੀ ਜੀ ਉਹ ਬਰੀਕ ਬਰੀਕ ਕੱਟ ਲਈ ਆ ਤੇ ਪਿਆਜ਼ ਆ ਜਿਹੜੇ ਮੈਂ ਉਹ ਬਰੀਕ ਬਰੀਕ ਕੱਟ ਲਿਆ। ਤੇ ਇਹਦੇ ਵਿੱਚ ਮੈਂ ਸਵੀਟ ਕੋਰਨ, ਜਿਹਨੂੰ ਆਪਾਂ ਮੱਕੀ ਦੇ ਦਾਣੇ ਵੀ ਕਹਿ ਦਿੰਦੇ, ਇਹ ਤੁਹਾਨੂੰ ਕਿਸੇ ਵੀ ਸਟੋਰ ਤੋਂ ਤੁਹਾਨੂੰ ਬੋਇਲ ਮਿਲ ਜਾਣਗੇ। ਤੇ ਇੱਕ ਮੈਂ ਟਮਾਟਰ ਕੱਟਿਆ ਛੋਟਾ ਜਿਹਾ। ਤੁਸੀਂ ਇਹਦੇ ਵਿੱਚ ਹੋਰ ਬਰੋਕਲੀ ਵੀ ਪਾ ਸਕਦੇ ਹੋ, ਮਸ਼ਰੂਮ ਵੀ ਪਾ ਸਕਦੇ ਹੋ, ਹੋਰ ਤੁਸੀਂ ਮਤਲਬ ਜਿਹੜੇ ਵੀ ਤੁਹਾਨੂੰ ਗ੍ਰੀਨ ਵੈਜੀਟੇਬਲ ਲੱਗਦੇ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ ਜੀ। ਤੁਸੀਂ ਇਹਨੂੰ ਇੱਦਾਂ ਬਰੀਕ ਬਰੀਕ ਕੱਟ ਕੇ ਤੁਸੀਂ ਰੈਡੀ ਕਰ ਲੈਣਾ ਜੀ। ਤੇ ਉਸ ਤੋਂ ਬਾਅਦ ਆਪਾਂ ਪਨੀਰ ਨੂੰ ਕਰਨਾ ਕੱਦੂਕਸ। ਮੈਂ ਪਹਿਲਾਂ ਆਲਰੇਡੀ ਪਨੀਰ ਕੱਦੂਕਸ ਕੀਤਾ ਹੋਇਆ ਵਾ। ਥੋੜ੍ਹਾ ਜਿਹਾ ਹੋਰ ਤੁਸੀਂ ਲੈਣਾ 200 ਗ੍ਰਾਮ ਪਨੀਰ ਲੈਣਾ, 200 ਤੋਂ ਲੈ ਕੇ 250 ਗ੍ਰਾਮ ਤੁਸੀਂ ਜਿਹੜਾ ਪਨੀਰ ਹੈ ਜੀ ਇਹ ਲੈਣਾ ਤੇ ਇਹਨੂੰ ਤੁਸੀਂ ਬਰੀਕ ਬਰੀਕ ਇਹਦਾ ਕੱਦੂਕਸ ਤੁਸੀਂ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਕੱਦੂਕਸ ਹੋ ਰਿਹਾ ਇਹ ਪਨੀਰ। ਸੋ ਇਹਦੇ ਤੁਸੀਂ ਬਰੀਕ ਬਰੀਕ ਇਹਨੂੰ ਕੱਦੂਕਸ ਤੁਸੀਂ ਇਸ ਤਰ੍ਹਾਂ ਜਿਵੇਂ ਮੈਂ ਕਰਦਾ ਪਿਆ ਵਾਂ, ਤੁਸੀਂ ਇਸ ਤਰ੍ਹਾਂ ਇਹਨੂੰ ਕੱਦੂਕਸ ਕਰ ਲੈਣਾ ਜੀ। ਆਹ ਤੁਸੀਂ ਦੇਖ ਸਕਦੇ ਜੀ ਆਪਾਂ ਪਨੀਰ ਆ ਜਿਹੜਾ ਆਪਾਂ ਇਹਨੂੰ ਨਾ ਕੱਦੂਕਸ ਕਰਕੇ ਰੱਖ ਲਿਆ। ਆਪਾਂ 200 ਗ੍ਰਾਮ ਪਨੀਰ ਲਿਆ ਸੀਗਾ ਤੇ ਬਾਕੀ ਆ ਜਿਹੜੇ ਆਪਾਂ ਗ੍ਰੀਨ ਵੈਜੀਟੇਬਲ ਸੀਗੇ ਹਨਾ, ਆਪਾਂ ਇਹ ਬਰੀਕ ਬਰੀਕ ਕੱਟ ਕੇ ਆਪਾਂ ਰੱਖ ਲਏ ਆ ਜੀ। ਹੁਣ ਆਪਾਂ ਕੀ ਕਰਨਾ ਵਾ, ਆਪਾਂ ਇੱਕ ਫਰਾਈ ਪੈਨ ਰੱਖਣਾ। ਫਰਾਈ ਪੈਨ ਦੇ ਵਿੱਚ ਆਪਾਂ ਨਾ ਓਲੀਵ ਆਇਲ ਪਾਉਣਾ ਜੀ। ਆਪਾਂ ਸਿਰਫ ਓਲੀਵ ਆਇਲ ਪਾਵਾਂਗੇ ਜਿਹੜਾ ਆਪਾਂ ਓਲੀਵ ਆਇਲ ਤੁਸੀਂ ਪਾਉਣਾ ਵਾ ਨੋਨ ਸਟਿੱਕੀ ਉਹਦੇ ਤੇ ਪਾ ਸਕਦੇ ਹੋ। ਤੁਸੀਂ ਸਿਰਫ ਓਲੀਵ ਆਇਲ ਹੀ ਲੈਣਾ, ਜਾਂ ਫਿਰ ਤੁਸੀਂ ਓਲੀਵ ਆਇਲ ਤੁਸੀਂ ਨਹੀਂ ਲੈ ਸਕਦੇ ਤਾਂ ਤੁਸੀਂ ਜਿਹੜਾ ਦੇਸੀ ਘਿਓ ਆ, ਤੁਸੀਂ ਦੇਸੀ ਘਿਓ ਵੀ ਤੁਸੀਂ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਓਲੀਵ ਆਇਲ ਜਿਹੜਾ ਆਇਲ ਆ ਜਿਹੜਾ ਤੁਸੀਂ ਉਹ ਇਹਦੇ ਵਿੱਚ ਯੂਜ਼ ਕਰਦਾ ਵਾ ਤੇ ਇਹਦੇ ਵਿੱਚ ਤੁਸੀਂ ਜੇ ਓਲੀਵ ਆਇਲ ਯੂਜ਼ ਨਹੀਂ ਕਰ ਸਕਦੇ ਤਾਂ ਤੁਸੀਂ ਦੇਸੀ ਘਿਓ ਦਾ ਇੱਕ ਚਮਚ ਵੀ ਤੁਸੀਂ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਥੋੜ੍ਹਾ ਜਿਹਾ ਤੁਸੀਂ ਜੀਰਾ ਲੈਣਾ ਤੇ ਜੀਰਾ ਇਹਦੇ ਵਿੱਚ ਤੁਸੀਂ ਪਾ ਦੇਣਾ। ਜੀਰੇ ਨੂੰ ਥੋੜ੍ਹਾ ਭੁੰਨਣ ਦੀ ਵੇਟ ਕਰਨੀ ਹੈ ਜੀ। ਤੇ ਉਸ ਤੋਂ ਬਾਅਦ ਜਦੋਂ ਜੀਰਾ ਹਲਕਾ ਜਿਹਾ ਭੁੰਨਿਆ ਜਾਏਗਾ, ਤੁਸੀਂ ਇਹਦੇ ਵਿੱਚ ਜਿੰਨੇ ਵੀ ਆਪਾਂ ਗ੍ਰੀਨ ਵੈਜੀਟੇਬਲ ਤੁਸੀਂ ਆਪਾਂ ਉਹ ਕੀਤੇ ਸੀਗੇ ਆਪਾਂ, ਉਹ ਸਾਰੇ ਆਪਾਂ ਇਹਦੇ ਵਿੱਚ ਮਿਕਸ ਕਰਕੇ ਆਪਾਂ ਇੱਦਾਂ ਸੁੱਟ ਦੇਣੇ ਆ ਜੀ। ਆਪਾਂ ਸਾਰੇ ਗ੍ਰੀਨ ਵੈਜੀਟੇਬਲ ਆਪਾਂ ਇਹਦੇ ਵਿੱਚ ਸੁੱਟ ਦਿੰਦੇ ਹਾਂ। ਹਰੀ ਮਿਰਚ ਤੁਸੀਂ ਆਪਣੇ ਸਵਾਦ ਮੁਤਾਬਿਕ ਤੁਸੀਂ ਪਾ ਸਕਦੇ ਹੋ ਇਹਦੇ ਵਿੱਚ। ਤੇ ਇਹਨੂੰ ਆਪਾਂ ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਤੁਸੀਂ ਪਾ ਸਕਦੇ ਹੋ ਜੀ। ਆਪਾਂ ਇਹਨੂੰ ਇਹਦੇ ਵਿੱਚ ਆਪਾਂ ਹਲਕਾ ਜਿਹਾ ਸੇਕਾ ਜਿਹਾ ਲਵਾਉਣਾ ਜੀ ਆਪਾਂ ਇਹਦਾ। ਇਹ ਥੋੜ੍ਹੇ ਜਿਹੇ ਜਲ ਕੇ ਹਲਕੇ ਜਿਹੇ ਭੁੰਨੇ ਗਏ ਨਾ, ਤਾਂ ਆਪਾਂ ਜਿਹੜੀ ਪਨੀਰ ਦੀ ਭੁਰਜੀ ਆਪਾਂ ਇਹਦੇ ਵਿੱਚ ਪਾ ਦੇਣੀ ਆ ਬਾਅਦ ਦੇ ਵਿੱਚੋਂ। ਤੁਸੀਂ ਇਹਨੂੰ ਭੁੰਨਣ ਦੀ ਵੇਟ ਕਰਨੀ ਆ। ਉਦੋਂ ਤੱਕ ਆਪਾਂ ਇਹਦੇ ਵਿੱਚ ਜਿਹੜੇ ਥੋੜ੍ਹੇ ਥੋੜ੍ਹੇ ਮਸਾਲੇ ਆਪਾਂ ਇਹਦੇ ਵਿੱਚ ਉਹ ਪਾ ਦਿੰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜਾ ਕੀ ਆਪਾਂ ਇਹਦੇ ਵਿੱਚ ਪਿੰਕ ਸਾਲਟ ਆ ਜਿਹੜਾ ਆਪਾਂ ਪਿੰਕ ਸਾਲਟ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ। ਥੋੜ੍ਹਾ ਜਿਹਾ ਪਿੰਕ ਸਾਲਟ ਆਪਾਂ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਐਡ ਕਰਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ ਜੀ। ਤੁਸੀਂ ਜੋ ਵੀ ਤੁਹਾਨੂੰ ਮਸਾਲੇ ਵਧੀਆ ਲੱਗਦੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੁਸੀਂ ਮੈਨੂੰ ਆਹ ਦੋ ਤਿੰਨ ਮਸਾਲੇ ਹੀ ਵਧੀਆ ਲੱਗਦੇ, ਇਸ ਕਰਕੇ ਮੈਂ ਇਹੀ ਪਾਇਆ ਜੀ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਤੁਸੀਂ ਇਹਨੂੰ ਇੱਦਾਂ ਤੁਸੀਂ ਇਹਨੂੰ ਭੁੰਨ ਲੈਣਾ ਹਲਕਾ ਹਲਕਾ। ਤੁਸੀਂ ਇਹਦੇ ਵਿੱਚ ਜਿੰਨੇ ਵੀ ਗ੍ਰੀਨ ਵੈਜੀਟੇਬਲ ਪਾਉਂਗੇ ਨਾ, ਤੁਹਾਡਾ ਉਨਾ ਹੀ ਜ਼ਿਆਦਾ ਬੈਨੀਫਿਟ ਆ, ਕਿਉਂਕਿ ਇਹ ਤੁਹਾਡਾ weight lose ਕਰਨ ਦੇ ਵਿੱਚ ਬਹੁਤ ਜ਼ਿਆਦਾ ਤੁਹਾਡਾ ਮਦਦ ਕਰਨਗੇ। ਤਾਂ ਤੁਸੀਂ ਜਿਹੜਾ ਓਇਲ ਯੂਜ਼ ਕਰਨਾ, ਤੁਸੀਂ ਓਇਲ ਉਹ ਯੂਜ਼ ਕਰਨਾ ਜਿਹੜਾ ਓਲੀਵ ਓਇਲ ਹੋਵੇ। ਜੇ ਓਲੀਵ ਆਇਲ ਇਹ ਨਹੀਂ ਹੈਗਾ ਤਾਂ ਇੱਕ ਘਿਓ ਦਾ ਚਮਚਾ, ਇੱਕ ਚਮਚ ਤੁਸੀਂ ਦੇਸੀ ਘਿਓ ਦਾ ਤੁਸੀਂ ਯੂਜ਼ ਕਰ ਸਕਦੇ ਹੋ ਜੀ। ਤੁਸੀਂ ਆਹ ਦੇਖੋ, ਬਹੁਤ ਸੋਹਣੀ ਇਹ ਚੀਜ਼ ਬਣਨੀ ਤਿਆਰ ਹੋ ਗਈ ਹੈ। ਜਾਂ ਫਿਰ ਨੋਨ ਸਟਿੱਕੀ ਤੁਸੀਂ ਤਵੇ 'ਤੇ ਬਣਾ ਸਕਦੇ ਹੋ, ਜੇ ਤੁਸੀਂ ਘਿਓ ਨਹੀਂ ਪਾਉਣਾ ਹੈਗਾ ਤਾਂ ਉੱਤੇ ਵੀ ਵਧੀਆ ਬਣਦੀ ਹੈ। ਵੈਸੇ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਓਗੇ ਜਾਂ ਤੁਸੀਂ ਓਲੀਵ ਓਇਲ ਪਾ ਲਓਗੇ, ਉਹਦਾ ਕੋਈ ਚੱਕਰ ਨਹੀਂ ਹੈਗਾ ਜੀ। ਤਾਂ ਹੁਣ ਦੇਖੋ ਹਲਕਾ ਜਿਹਾ ਇਹ ਭੁੰਨੇ ਚੱਲਿਆ ਵਾ ਆਪਣਾ ਇਹ। ਸੋ ਦੇਖੋ ਜੀ, ਇਹ ਆਪਣਾ ਹਲਕਾ ਹਲਕਾ ਜਿਹਾ ਭੁੰਨੇ ਗਿਆ। ਆਪਾਂ ਇਹਨੂੰ ਥੋੜ੍ਹਾ ਜਿਹਾ ਕੱਚਾ ਵੀ ਰੱਖਣਾ ਵਾ। ਸੋ ਜਿਹੜੀ ਆਪਾਂ ਪਨੀਰ ਦੀ ਭੁਰਜੀ ਸੀ ਆਪਾਂ ਜਿਹੜੀ ਬਣਾਈ ਸੀਗੀ ਆਪਾਂ ਨਾ ਉਹ ਕੱਦੂਕਸ ਕੀਤੀ ਸੀ ਆਪਾਂ ਪਨੀਰ ਦੀ ਭੁਰਜੀ, ਆਪਾਂ ਇਹਦੇ ਵਿੱਚ ਸਾਰੀ ਆਪਾਂ ਇਹਦੇ ਵਿੱਚ ਪਾ ਦੇਣੀ ਆ। ਇਹ 200 ਗ੍ਰਾਮ ਪਨੀਰ ਦੀ ਭੁਰਜੀ ਆ, ਤਾਂ ਜ਼ਿਆਦਾ ਲੱਗਦੀ ਪਈ ਆ ਕਿਉਂਕਿ ਆਪਾਂ ਉਹਨੂੰ ਕੱਦੂਕਸ ਕੀਤਾ ਵਾ ਤਾਂ ਕਰਕੇ। ਸੋ ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਇਹ ਹੈਗੀ ਆ ਹਾਈ ਪ੍ਰੋਟੀਨ ਆ ਇਹਦੇ ਵਿੱਚ। ਦੇਖੋ ਪ੍ਰੋਟੀਨ ਇਹਦੇ ਵਿੱਚ ਸਾਰਿਆਂ ਨਾਲੋਂ ਵੱਧ ਆ ਤੇ ਕਾਰਬੋਹਾਈਡਰੇਟ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਮਾਤਰਾ ਦੇ ਵਿੱਚ। ਇਹਦੇ ਵਿੱਚ ਤੁਸੀਂ ਇਹਦੇ ਵਿੱਚ ਗ੍ਰੀਨ ਇਹ ਉਹ ਹੁੰਦੇ ਨਾ, ਮਤਲਬ ਮਟਰ ਹੁੰਦੇ ਆ ਗ੍ਰੀਨ, ਤੁਸੀਂ ਉਹ ਵੀ ਇਹਦੇ ਵਿੱਚ ਯੂਜ਼ ਕਰ ਸਕਦੇ ਹੋ ਜੀ। ਦੇਖੋ ਬਹੁਤ ਸੋਹਣੀ ਆਪਣੀ ਭੁਰਜੀ ਬਣ ਕੇ ਰੈਡੀ ਹੋ ਗਈ ਹੈ। ਤੁਸੀਂ ਇਹਨੂੰ ਹਲਕਾ ਜਿਹਾ 2-4 ਮਿੰਟ ਵਾਸਤੇ ਤੁਸੀਂ ਹਲਕਾ ਹਲਕਾ ਜਿਹਾ ਇਹਦਾ ਸੇਕਾ ਲਵਾ ਲੈਣਾ ਤੇ ਇਹਨੂੰ ਹਿਲਾਈ ਜਾਣਾ ਹੌਲੀ ਹੌਲੀ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਚੀਜ਼ ਆਪਣੀ ਬਣ ਕੇ ਇਹ ਰੈਡੀ ਹੋ ਗਈ ਹੈ। ਇਹ ਤੁਸੀਂ ਡਿਨਰ ਦੇ ਵਿੱਚ ਯੂਜ਼ ਕਰ ਸਕਦੇ ਹੋ, ਤੁਸੀਂ ਇਹ ਲੰਚ ਦੇ ਵਿੱਚ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਬ੍ਰੇਕਫਾਸਟ 'ਚ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਵੈਸੇ ਰੈਫਰ ਕਰਾਂਗਾ ਕਿ ਤੁਸੀਂ ਇਹਨੂੰ ਡਿਨਰ ਦੇ ਵਿੱਚ ਯੂਜ਼ ਕਰੋ, ਕਿਉਂਕਿ ਹਾਈ ਪ੍ਰੋਟੀਨ ਮੀਲ ਆ ਇਹ, ਤੇ ਇਸ ਕਰਕੇ ਜਿਹੜਾ ਹਾਈ ਪ੍ਰੋਟੀਨ ਹੁੰਦਾ ਸਾਨੂੰ ਰਾਤ ਨੂੰ ਸੌਣ ਲੱਗੇ ਜ਼ਿਆਦਾ ਵਧੀਆ ਰਹਿੰਦਾ ਵਾ।
ਆ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਜਿਹੜੀ ਪਨੀਰ ਦੀ ਭੁਰਜੀ ਆ ਨਾ, ਕਿੰਨੀ ਵਧੀਆ ਬਣ ਕੇ ਇਹ ਰੈਡੀ ਹੋ ਗਈ ਆ। ਸੋ ਇਹ weight ਘਟਾਉਣ ਵਾਸਤੇ ਬਹੁਤ ਵਧੀਆ ਹਾਈ ਪ੍ਰੋਟੀਨ ਮੀਲ ਹੈ ਜੀ ਇਹ। ਇਹਦੇ ਵਿੱਚ ਬਹੁਤ ਘੱਟ ਕਾਰਬਸ ਆ ਤੇ ਬਹੁਤ ਘੱਟ ਇਹਦੇ ਵਿੱਚ ਫੈਟ ਆ ਤੇ ਇਹਦੇ ਵਿੱਚ ਹਾਈ ਪ੍ਰੋਟੀਨ ਆ। ਸੋ ਇਹ weight ਘਟਾਉਣ ਵਾਸਤੇ ਤੁਸੀਂ ਇਹਨੂੰ ਲੰਚ ਦੇ ਵਿੱਚ, ਡਿਨਰ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਨਾਲ ਆਪਾਂ ਲਵਾਂਗੇ ਇੱਕ ਕੌਲੀ ਆਪਾਂ ਜਿਹੜੀ ਲੈਣੀ ਹੈ ਜੀ, ਆਪਾਂ ਇੱਕ ਪਲੇਟ ਸਲਾਦ ਹੀ ਲਵਾਂਗੇ। ਸਲਾਦ ਦੇ ਵਿੱਚ ਵੀ ਤੁਸੀਂ ਤਿੰਨ ਚਾਰ ਆਈਟਮਾਂ ਨੇ ਜਿਹੜੀਆਂ ਤੁਸੀਂ ਯੂਜ਼ ਕਰਨੀਆਂ। ਤੇ ਜਿਹੜਾ ਹਾਫ ਨਿੰਬੂ ਹੈ ਨਾ, ਤੁਸੀਂ ਨਿੰਬੂ ਇਹਦੇ ਉੱਤੇ ਨਿਚੋੜ ਸਕਦੇ ਹੋ। ਜਿਹੜੀ ਆਪਾਂ ਪਨੀਰ ਦੀ ਭੁਰਜੀ ਬਣਾਈ ਹੈ ਜੀ, ਤੁਸੀਂ ਨਿੰਬੂ ਵੀ ਇਹਦੇ ਉੱਤੇ ਨਿਚੋੜ ਕੇ ਤੁਸੀਂ ਖਾ ਸਕਦੇ ਹੋ। ਸੋ ਇਹ ਬਹੁਤ ਵਧੀਆ ਵੀ diet ਹੈ ਜੀ ਇਹ, ਤੁਸੀਂ ਇਹ ਖਾ ਸਕਦੇ ਹੋ।